ਸਾਡੇ ਸਥਾਨ ਹੈ, ਕੋਈ ਵੀਹ ਸਾਲ, ਕੋਈ ਪੱਚੀ ਸਾਲ ਪੁਰਾਣਾ ਹੁੰਦਾ, ਪਰ ਸਾਡੇ ਲੋਕ ਕਈ ਵੇਲੇ ਕੇਸਾਂ ਦੀ ਪੈਰਵਾਈ ਨਾ ਕਰਨ ਕਰਕੇ ਉਹ ਜਿਹੜਾ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮ ਆ ਜਾਂਦੇ ਆ। ਇੱਕ ਬੰਦੇ ਨੇ, ਆਮ ਬੰਦੇ ਨੇ ਚੰਡੀਗੜ੍ਹ ਵਿੱਚ ਵੀ ਪੀਐਲ ਫਾਈਲ ਕੀਤੀ। ਪੀਐਲ ਫਾਈਲ ਦਾ ਇਹ ਕੀਤੀ ਸੀ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਪਾਰਕਿੰਗ ਦੀ ਸਮੱਸਿਆ ਜਾਂ ਹੋ ਰਿਹਾ, ਉਹ ਪੀਐਲ ਫਾਈਲ ਤੇ ਦੇਖੋ ਸੁਪਰੀਮ ਕੋਰਟ ਨੇ ਆਰਡਰ ਕੀ ਦਿੱਤੇ ਵੀ ਇੱਕ ਸੌ ਛੇ ਜਿਹੜੇ ਸਥਾਨ ਆ, ਜਿਹੜੇ ਕਿ ਹਰ ਉਹ ਹਿੰਦੂ ਧਰਮ ਦੇ ਹੋਵੇ, ਮੁਸਲਮਾਨ ਧਰਮ ਦੇ ਹੋਣ, ਚਾਹੇ ਵਾਲਮੀਕ ਮਹਾਰਾਜ ਦੇ ਹੋਣ, ਚਾਹੇ Guru Ravidass Maharaj ਦੇ, ਉਹ ਸਾਰੇ ਜਿਹੜੇ ਆ ਉਹ ਤੋੜਨ ਵਾਸਤੇ ਇੱਕ ਸੌ ਛੇ ਦੇ ਆਰਡਰ ਕੀਤੇ। ਪਰ ਅਸੀਂ ਦੇਖਦੇ ਚਾਹੁੰਦੇ ਜੋ Ravidassia Samaj ਦੇ ਲੋਕ ਜਿੱਦਣ ਤੀਹ ਤਰੀਕ ਨੂੰ ਮੀਟਿੰਗ ਰੱਖੀ ਸੀ, ਜਿਸ ਵਿੱਚ ਅਸੀਂ ਸਾਂਝੇ ਤੌਰ ਤੇ ਲਿਖਿਆ ਵੀ ਦੋ ਜਿਹੜੇ ਸਾਡੇ ਗੁਰੂ ਘਰ ਆ, ਅਠਵੰਜਾ ਸੈਕਟਰ ਤੇ ਵਿਕਾਸ ਨਗਰ ਮੌਲੀ ਤੇ ਸੱਤ ਜਿਹੜੇ ਮੰਦਰ ਵਾਲੀ ਮਹਾਰਾਜ ਦੇ ਆ, ਤੋੜਨ ਦੇ ਆਦੇਸ਼ ਕੀਤੇ ਸੀ। ਤੇ ਸਾਡੇ ਮੈਂ ਕਿਸੇ ਅਫਸਰ ਦਾ, ਸੀਨੀਅਰ ਦਾ ਨਾਂ ਦੱਸਣਾ ਨਹੀਂ ਚਾਹੁੰਦਾ, ਉਹ ਬੰਦੇ ਨੇ ਕਿਹਾ ਸੀ ਵੀ ਇੱਥੇ ਤਾਂ ਯੂਟੀ ਦੇ ਵਿੱਚ ਦੋ ਸੌ ਤਿੰਨ ਸੌ ਬੰਦਾ ਵੀ ਨਹੀਂ ਇਕੱਠਾ ਹੋ ਸਕਦਾ। ਪਰ ਅਸੀਂ ਜਿਹੜੇ ਹਰ ਡੇਰੇ ਦੇ ਮੁਖੀਆਂ ਨਾਲ ਗੱਲਬਾਤ ਕੀਤੀ, ਜਿੰਨੀਆਂ ਜਥੇਬੰਦੀਆਂ ਸਾਰਿਆਂ ਨਾਲ ਗੱਲ ਕੀਤੀ, ਤਾਂ ਇੱਥੇ ਜਿਹੜਾ ਪੈਰ ਰੱਖਣ ਨੂੰ ਵੀ ਜਗ੍ਹਾ ਵਿਕਾਸ ਮੌਲੀ ਵਿੱਚ ਨਹੀਂ ਸੀ। ਤਾਂ ਉਸ ਨੂੰ ਮੱਦੇਨਜ਼ਰ ਦੇਖਦੇ ਹੋਏ ਬੜੀ ਵੱਡੀ ਜਿਹੜੀ Ravidassia Samaj ਦੀ ਅਤੇ ਵਾਲਮੀਕ ਸਮਾਜ ਦੀ ਅਤੇ ਕਬੀਰ ਸਮਾਜ ਦੀ ਜਿਹੜੀ ਆ ਜਿਹੜੀ ਜਿੱਤ ਪ੍ਰਾਪਤ ਹੋਈ ਆ। ਤੇ ਜਿਹੜੇ ਉੱਥੇ ਦੇ ਪ੍ਰਸ਼ਾਸਨ, ਮੈਡਮ ਐਸਐਸਪੀ ਦਾ ਹੀ ਫੋਨ ਵੀ ਆਇਆ ਸੀ, ਹੋਰ ਜਿਹੜੇ ਅਧਿਕਾਰੀਆਂ ਦਾ ਵੀ ਆਇਆ ਸੀ ਵੀ ਜਿਹੜੇ ਇਸ ਸਥਾਨ ਨੂੰ, ਜਿਹੜਾ Guru Ravidass Maharaj ਸਥਾਨ ਆ, ਉਹਨੂੰ ਨਹੀਂ ਤੋੜਿਆ ਜਾਊਗਾ। ਅੱਜ ਗਵਰਨਰ ਸਾਹਿਬ ਨੂੰ ਵੀ ਇਹ ਗੱਲ ਕੀਤੀ ਸੀ ਵੀ ਪ੍ਰਧਾਨ ਮੰਤਰੀ ਨੇ ਸਾਡੇ ਨਾਲ, ਸਮਾਜ ਨਾਲ, ਸਮੁੱਚੇ ਸਮਾਜ ਨਾਲ ਸਿਰਫ ਵੋਟਾਂ ਕਰਕੇ ਨਾ ਰਹਿ ਜਾਵੇ, ਵੀ ਵੋਟਾਂ 'ਚ ਵਾਅਦਾ ਕੀਤਾ ਸੀ ਵੀ ਅਸੀਂ ਜਿਹੜਾ ਦਿੱਲੀ ਦਾ ਤੁਗਲਕਾਬਾਦ ਮੰਦਿਰ ਆ ਉਹ ਛੇਤੀ ਬਣਾਵਾਂਗੇ ਅਤੇ Adampur airport ਦਾ ਨਾਮ ਜਿਹੜਾ ਰੱਖਾਂਗੇ। ਉਹ ਵੀ ਜਿਹੜਾ ਮੰਗ ਪੱਤਰ ਸਾਡੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ, ਸਾਡੇ ਖੁਰਾਲਗੜ੍ਹ ਸਾਹਿਬ ਤੋਂ ਬਾਬਾ ਜੀ ਬਹੁਤ ਸਤਿਕਾਰਯੋਗ ਸਾਡੇ ਬਾਬਾ ਕੇਵਲ ਸਿੰਘ ਜੀ ਅਤੇ ਸਮੁੱਚੇ ਸਾਰੇ ਸਾਥੀਆਂ ਨੇ, ਸਾਡੀ ਸਾਡੇ ਵਫਦ ਨੇ ਮਿਲ ਕੇ ਜਿਹੜਾ ਦੱਸਿਆ, ਹੋਰ ਵੀ ਕਈ ਮੰਗਾਂ ਸੀਗੀਆਂ। ਸੋ ਗਵਰਨਰ ਸਾਹਿਬ ਨੂੰ ਕਿਹਾ ਵੀ ਇਹ ਆਪਾਂ ਮੰਗ ਪੱਤਰ ਇੱਕ ਲੈਟਰ ਨਾ ਸਮਝੀਏ, ਇਹ ਸਾਰੀਆਂ ਭਾਵਨਾਵਾਂ ਸਾਡੀਆਂ, ਕਿਉਂਕਿ ਜਿੰਨਾ ਚੀਜ਼ ਸਾਡੇ ਸਮਾਜ ਦੀ ਭਾਵਨਾ ਦਿੱਤੀ ਗਈ। ਸੋ ਮੈਂ ਜਿਹੜੇ ਪਿੱਛੇ ਜੇ ਸ਼੍ਰੋਮਣੀ ਕਮੇਟੀ ਨੇ ਵੀ ਲੈਟਰ ਕੀਤਾ, ਪਰ ਬੜੀ ਜਲਦਬਾਜ਼ੀ ਦੇ ਵਿੱਚ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਉਹਦੀ ਹੋ ਗਈ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਜਿਹੜਾ ਬਹੁਤ ਪੰਜਾਬ ਦੇ ਵੱਡੇ ਲੈਵਲ ਤੇ ਤੀਹ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਆ ਹਰ ਇੱਕ ਸੰਤ ਸਮਾਜ ਨੂੰ, ਹਰ ਇੱਕ ਜਥੇਬੰਦੀ ਨੂੰ ਬਹੁਤ ਵੱਡੇ ਲੈਵਲ ਦੇ ਉੱਪਰ ਜਿੱਦਾਂ ਇਕੱਠ ਆਪਾਂ ਚੰਡੀਗੜ੍ਹ 'ਚ ਕੀਤਾ, ਇਹ ਤੋਂ ਤਿੰਨ ਗੁਣਾ ਜ਼ਿਆਦਾ ਇਕੱਠ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਾਡਾ ਜਿਹੜਾ ਲੈਟਰ ਕਿੱਡਾ ਉਹਦੇ ਖੰਡਨ ਕਰਾਂਗੇ ਅਤੇ ਸਮੁੱਚੇ ਸਮਾਜ ਨੂੰ Guru Ravidass Maharaj ਦੇ ਜਿਹੜਾ ਗੁਰੂ ਲਫ਼ਜ਼ ਦੇ ਭਗਤ ਲਫ਼ਜ਼ ਦੇ ਜਿਹੜਾ ਵਿਵਾਦ ਚੱਲ ਰਿਹਾ ਜਾਂ ਹੋਰ ਸਾਡੇ ਸਮਾਜ ਦੇ ਮੁੱਦੇ ਆ, ਅਸੀਂ ਤਾਂ ਸਤਿਕਾਰ ਚਾਹੁੰਦੇ ਹਾਂ। ਹਮੇਸ਼ਾ ਕਿਹਾ ਵੀ ਸਾਡੇ ਡੇਰਿਆਂ ਦਾ, ਸਾਡੇ ਗੁਰੂਆਂ ਦਾ ਸਨਮਾਨ ਹੋਣਾ ਚਾਹੀਦਾ। ਇਹ ਤਾਂ ਬਹੁਤ ਗੱਲਾਂ ਜਿਹੜੀਆਂ ਅੱਜ ਇੱਥੇ ਗਵਰਨਰ ਸਾਹਿਬ ਨਾਲ ਵੀ ਹੋਈਆਂ, ਸਾਡੇ ਸੰਤ ਸਮਾਜ ਹੋ ਰਿਹਾ, ਮੀਟਿੰਗ ਕਰਨ ਵਾਸਤੇ ਜਲਦੀ ਆਪਾਂ ਕਰਾਂਗੇ। ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ। ਸੋ Shri Guru Ravidass Maharaj ਦੇ ਜੋ ਵੀ ਪੂਰੇ ਭਾਰਤ ਜਿਹੜੇ ਸਥਾਨ ਹਨ, ਉਹਨਾਂ ਨੂੰ ਉਹਨਾਂ ਦੇ ਵਾਸਤੇ ਵੀ ਜਿਹੜਾ ਇੱਕ ਵਿਚਾਰ ਵਟਾਂਦਰਾ ਵੀ ਕੀਤੀ ਗਈ। ਸਾਰੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਨਾਲ, ਸ਼੍ਰੀ ਚਾਰੇ ਆਪਣੇ dera Sachkhand ballan ਦੇ ਗੱਦੀ ਨਸ਼ੀਨ ਦੇ ਟਰਸਟੀਆਂ ਨਾਲ ਅਤੇ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਬਾਬਾ ਜੀ ਕੇਵਲ ਜੀ ਅਤੇ ਹੋਰ ਵੀ ਮਹਾਂਪੁਰਸ਼ਾਂ ਨਾਲ ਕੀਤੀ ਗਈ ਵੀ ਜਿਹੜੇ ਸਥਾਨ ਬਣੇ ਹਨ ਉਹਨਾਂ ਨੂੰ ਪੰਜਾਬ ਗੌਰਮੈਂਟ ਤੋਂ ਰਾਹੀਂ ਜੋ ਸੈਂਟਰ ਗਵਰਨਮੈਂਟ, ਪ੍ਰਧਾਨ ਮੰਤਰੀ ਹੋ ਗਏ, ਰਾਸ਼ਟਰਪਤੀ ਰਾਹੀਂ ਮਿਲ ਕੇ ਜਿਹੜਾ ਇੱਕ ਪੁਖਤਾ ਜਿਹੜਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਆਉਣ ਵਾਲੀ ਪੀੜ੍ਹੀਆਂ ਦੇ ਵਿੱਚ ਕਦੀ ਵੀ Guru Ravidass Maharaj ਦੇ ਸਥਾਨ ਨੂੰ ਕੋਈ ਅੱਖ ਚੁੱਕ ਕੇ ਦੇਖੇ ਨਾ, ਕਿਉਂਕਿ ਜਿਹੜਾ ਸਾਡੇ ਸਥਾਨ ਹੈ ਕੋਈ ਵੀਹ ਸਾਲ, ਕੋਈ ਪੱਚੀ ਸਾਲ ਪੁਰਾਣਾ ਹੁੰਦਾ, ਪਰ ਸਾਡੇ ਲੋਕ ਕਈ ਵੇਲੇ ਕੇਸਾਂ ਦੀ ਪੈਰਵਾਈ ਨਾ ਕਰਨ ਕਰਕੇ ਉਹ ਜਿਹੜਾ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮ ਆ ਜਾਂਦੇ ਆ। ਅੱਜ ਗਵਰਨਰ ਸਾਹਿਬ ਨੂੰ ਵੀ ਇਹ ਗੱਲ ਕੀਤੀ ਸੀ ਵੀ ਪ੍ਰਧਾਨ ਮੰਤਰੀ ਨੇ ਸਾਡੇ ਨਾਲ, ਸਮਾਜ ਨਾਲ, ਸਮੁੱਚੇ ਸਮਾਜ ਨਾਲ ਸਿਰਫ ਵੋਟਾਂ ਕਰਕੇ ਨਾ ਰਹਿ ਜਾਵੇ, ਵੀ ਵੋਟਾਂ 'ਚ ਵਾਅਦਾ ਕੀਤਾ ਸੀ ਵੀ ਅਸੀਂ ਜਿਹੜਾ ਦਿੱਲੀ ਦਾ ਤੁਗਲਕਾਬਾਦ ਮੰਦਿਰ ਆ ਉਹ ਛੇਤੀ ਬਣਾਵਾਂਗੇ ਅਤੇ Adampur airport ਦਾ ਨਾਮ ਜਿਹੜਾ ਰੱਖਾਂਗੇ। ਉਹ ਵੀ ਜਿਹੜਾ ਮੰਗ ਪੱਤਰ ਸਾਡੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ, ਸਾਡੇ ਖੁਰਾਲਗੜ੍ਹ ਸਾਹਿਬ ਤੋਂ ਬਾਬਾ ਜੀ ਬਹੁਤ ਸਤਿਕਾਰਯੋਗ ਸਾਡੇ ਬਾਬਾ ਕੇਵਲ ਸਿੰਘ ਜੀ ਅਤੇ ਸਮੁੱਚੇ ਸਾਰੇ ਸਾਥੀਆਂ ਨੇ, ਸਾਡੀ ਸਾਡੇ ਵਫਦ ਨੇ ਮਿਲ ਕੇ ਜਿਹੜਾ ਦੱਸਿਆ, ਹੋਰ ਵੀ ਕਈ ਮੰਗਾਂ ਸੀਗੀਆਂ। ਸੋ ਗਵਰਨਰ ਸਾਹਿਬ ਨੂੰ ਕਿਹਾ ਵੀ ਇਹ ਆਪਾਂ ਮੰਗ ਪੱਤਰ ਇੱਕ ਲੈਟਰ ਨਾ ਸਮਝੀਏ, ਇਹ ਸਾਰੀਆਂ ਭਾਵਨਾਵਾਂ ਸਾਡੀਆਂ, ਕਿਉਂਕਿ ਜਿੰਨਾ ਚੀਜ਼ ਸਾਡੇ ਸਮਾਜ ਦੀ ਭਾਵਨਾ ਦਿੱਤੀ ਗਈ। ਸੋ ਮੈਂ ਜਿਹੜੇ ਪਿੱਛੇ ਜੇ ਸ਼੍ਰੋਮਣੀ ਕਮੇਟੀ ਨੇ ਵੀ ਲੈਟਰ ਕੀਤਾ, ਪਰ ਬੜੀ ਜਲਦਬਾਜ਼ੀ ਦੇ ਵਿੱਚ ਜਲੰਧਰ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਉਹਦੀ ਹੋ ਗਈ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਜਿਹੜਾ ਬਹੁਤ ਪੰਜਾਬ ਦੇ ਵੱਡੇ ਲੈਵਲ ਤੇ ਤੀਹ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਆ ਹਰ ਇੱਕ ਸੰਤ ਸਮਾਜ ਨੂੰ, ਹਰ ਇੱਕ ਜਥੇਬੰਦੀ ਨੂੰ ਬਹੁਤ ਵੱਡੇ ਲੈਵਲ ਦੇ ਉੱਪਰ ਜਿੱਦਾਂ ਇਕੱਠ ਆਪਾਂ ਚੰਡੀਗੜ੍ਹ ਵਿੱਚ ਕੀਤਾ, ਇਹ ਤੋਂ ਤਿੰਨ ਗੁਣਾ ਜ਼ਿਆਦਾ ਇਕੱਠ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਾਡਾ ਜਿਹੜਾ ਲੈਟਰ ਕਿੱਡਾ ਉਹਦੇ ਖੰਡਨ ਕਰਾਂਗੇ ਅਤੇ ਸਮੁੱਚੇ ਸਮਾਜ ਨੂੰ Guru Ravidass Maharaj ਦੇ ਜਿਹੜਾ ਗੁਰੂ ਲਫ਼ਜ਼ ਦੇ ਭਗਤ ਲਫ਼ਜ਼ ਦੇ ਜਿਹੜਾ ਵਿਵਾਦ ਚੱਲ ਰਿਹਾ ਜਾਂ ਹੋਰ ਸਾਡੇ ਸਮਾਜ ਦੇ ਮੁੱਦੇ ਆ, ਅਸੀਂ ਤਾਂ ਸਤਿਕਾਰ ਚਾਹੁੰਦੇ ਹਾਂ। ਹਮੇਸ਼ਾ ਕਿਹਾ ਵੀ ਸਾਡੇ ਡੇਰਿਆਂ ਦਾ, ਸਾਡੇ ਗੁਰੂਆਂ ਦਾ ਸਨਮਾਨ ਹੋਣਾ ਚਾਹੀਦਾ। ਇਹ ਤਾਂ ਬਹੁਤ ਗੱਲਾਂ ਜਿਹੜੀਆਂ ਅੱਜ ਇੱਥੇ ਗਵਰਨਰ ਸਾਹਿਬ ਨਾਲ ਵੀ ਹੋਈਆਂ, ਸਾਡੇ ਸੰਤ ਸਮਾਜ ਹੋ ਰਿਹਾ ਮੀਟਿੰਗ ਕਰਨ ਵਾਸਤੇ ਜਲਦੀ ਆਪਾਂ ਕਰਾਂਗੇ। ਸੋ ਆਪਾਂ ਅੱਜ ਗਵਰਨਰ ਸਾਹਿਬ ਨੇ ਵੀ ਕਿਹਾ ਜਿੰਨਾ ਗੁਰੂ ਘਰ ਸਾਡਾ ਪੂਰਾ ਜਿਹੜੀ ਬਾਉਂਡਰੀ ਵਾਲ ਹੈਗੀ ਆ ਉਹਨੂੰ ਇੱਕ ਇੰਚ ਵੀ ਜਿਹੜਾ ਨਾ ਘਟਾਇਆ ਜਾਵੇ। ਸੋ ਜਿੱਦਾਂ ਬਣਿਆ ਉਹਨੂੰ ਇੱਦਾਂ ਹੀ ਰਹਿਣ ਦਿੱਤਾ ਜਾਵੇ। ਸਾਡੀ ਜਿਹੜੀ Guru Ravidass Maharaj ਦੀ ਉੱਥੇ ਜਿਹੜੀ ਮੂਰਤੀ ਰੱਖੀ ਆ ਉਹ ਸਥਾਪਿਤ ਕੀਤੀ ਆ, ਸਾਡੀ ਆਸਥਾ ਆ। ਸੋ ਇਹ ਗੱਲਾਂ ਉਹਨਾਂ ਨੇ ਮੰਨੀਆਂ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਬੜਾ ਸੁੰਦਰੀਕਰਨ ਕਰਕੇ ਜਿਹੜਾ ਗੁਰੂ ਘਰ ਆ ਉਹ ਬਣਾਇਆ ਜਾਊਗਾ। ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਵੀ ਜਲਦੀ ਕੋਈ ਮੈਸੇਜ ਦੇਵਾਂਗੇ, ਜਿਸ ਵਿੱਚ ਵੱਡੇ ਲੈਵਲ ਤੇ ਮੀਟਿੰਗ ਕਰਕੇ ਜਿੰਨੇ ਸਾਡੇ ਸਮਾਨ ਧੱਕੇ ਹੁੰਦੇ ਆ ਉਹ ਸਾਰੇ ਵਿਚਾਰ ਵਟਾਂਦਰਾ ਉੱਥੇ ਇੱਕ ਪਲੇਟਫਾਰਮ ਤੇ। ਲੋਕੀ ਕਹਿੰਦੇ ਆ ਵੀ ਸਾਡੇ ਲੋਕ ਇਕੱਠੇ ਨਹੀਂ ਹੁੰਦੇ, ਪਰ ਉਦਣ ਮੀਟਿੰਗ ਦੇ ਵਿੱਚ ਆਪਾਂ ਸਾਰੇ ਲੋਕਾਂ ਨੂੰ, ਪੂਰੇ ਸੰਤ ਸਮਾਜ ਨੂੰ ਬੇਨਤੀ ਕਰਾਂਗੇ ਇੱਕ ਮੰਚ ਤੇ ਇਕੱਠੇ ਹੋ ਕੇ ਇੱਕ ਹੁਕਮਨਾਮਾ ਜਿਹਨੂੰ ਕਹਿੰਦੇ ਜਿੱਦਾਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ, ਇੱਦਾਂ ਹੀ ਸਾਡੇ Ravidassia Samaj ਦਾ, ਵਾਲਮੀਕ ਸਮਾਜ ਦਾ, ਕਬੀਰ ਸਮਾਜ ਦਾ ਇੱਕ ਹੁਕਮਨਾਮਾ ਜਿਹੜਾ ਉਦਣ ਜਾਰੀ ਕਰਕੇ ਇੱਕ ਵੱਡੇ ਲੈਵਲ ਤੇ ਆਪਣਾ ਕਾਨੂੰਨ ਜਿਹੜਾ ਵੱਖਰਾ ਕਾਨੂੰਨ ਆਪਾਂ ਬਣਾਵਾਂਗੇ ਤੇ ਆਪਣੇ ਸਮਾਜ ਦੀ ਵੱਖਰੀ ਪਛਾਣ ਦਾ ਚਿੰਨ੍ਹ ਜਿਹੜਾ ਉਦਣ ਜਿਹੜਾ ਉਹ ਦੇਸ਼ ਜਿਹੜਾ ਅਨਾਉਂਸ ਕਰਾਂਗੇ। ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ।